ਇਹ ਜੋ ਤੁਸੀਂ ਸ਼ੀਸ਼ਾ ਵੇਖ ਰਹੇ ਹੋ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਸੇ ਵੱਲੋਂ ਭੇਂਟ ਕੀਤਾ ਗਿਆ ਸੀ ਅਤੇ ਗੁਰੂ ਸਾਹਿਬ ਨੇ ਵਰ ਦਿੱਤਾ ਸੀ ਕਿ ਜੋ ਵੀ ਲਕਵਾ ਗ੍ਰਸਤ ਮਰੀਜ਼, ਜਿਸ ਦਾ ਕਿ ਮੂੰਹ ਵਿੰਗਾ ਹੋ ਜਾਂਦਾ ਹੈ, ਇਸ ਸ਼ੀਸ਼ੇ ਵਿੱਚ ਨੂੰ ਆਪਣਾ ਚਿਹਰਾ ਦੇਖੇਗਾ, ਉਹ ਬਿਲਕੁਲ ਠੀਕ ਹੋ ਜਾਵੇਗਾ। ਤੇ ਅੱਜ ਵੀ ਉਸੇ ਤਰ੍ਹਾਂ ਇਹ ਕਲਾ ਇੱਥੇ ਇਸ ਸ਼ੀਸ਼ੇ ਦੇ ਵਿੱਚ ਵਰਤ ਰਹੀ ਹੈ। ਤੇ ਅੱਗੇ ਜਿਹੜੇ ਤੁਸੀਂ ਸ਼ਸਤਰ ਵੇਖ ਰਹੇ ਹੋ, ਇਹਨਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾਨ, ਸ਼੍ਰੀ ਸਾਹਿਬ, ਇੱਕ ਬੰਦੂਕ ਹੈ ਤੇ ਇੱਕ ਗੁਰੂ ਸਾਹਿਬ ਦਾ ਤੇਗਾ ਤੇ ਇੱਕ ਗੁਰੂ ਸਾਹਿਬ ਦੀ ਮੋਹਰ ਹੈ, ਜਿਹੜੀ ਕਿ ਪਹਿਲੀ ਵਾਰ ਹੁਕਮਨਾਮੇ ਦੇ ਉੱਪਰ ਗੁਰੂ ਸਾਹਿਬ ਨੇ ਲਗਾਈ ਸੀ ਤੇ ਇਹ ਅੱਜ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਆਪਾਂ ਨੇ ਜਾਣਾ ਹੈ ਭਾਈ ਡੱਲਾ ਜੀ ਦੇ ਘਰੇ। ਜਿਸ ਤਰ੍ਹਾਂ ਕਿ ਆਪਣੀ ਸੀਰੀਜ਼ ਚੱਲ ਰਹੀ ਹੈ 2-3 ਦਿਨਾਂ ਤੋਂ ਦਮਦਮਾ ਸਾਹਿਬ ਦੀ, ਤੇ ਹੁਣ ਦਰਸ਼ਨ ਕਰਾਵਾਂਗੇ ਤੁਹਾਨੂੰ ਭਾਈ ਡੱਲਾ ਜੀ ਦੇ ਘਰੇ ਤੇ ਉੱਥੇ ਵਸਤਰ ਪਏ ਨੇ ਗੁਰੂ ਸਾਹਿਬ ਦੇ। ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਉਹਨਾਂ ਨੂੰ ਦਿਖਾਉਣ ਦੀ। ਤੇ ਅੱਜ ਆਪਾਂ ਨੇ ਚਾਲੇ ਹੀ ਪਾ ਦੇਣੇ ਆ ਪਿੰਡ ਨੂੰ, ਘਰ ਨੂੰ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਜ਼ਰੂਰ ਦੇਖਿਓ ਵੀਡੀਓ ਲਾਸਟ ਤੱਕ। ਤੇ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਡੱਲਾ ਜੀ ਦਾ ਇਤਿਹਾਸ ਵੀ ਦੱਸਾਂਗੇ ਤੁਹਾਨੂੰ, ਤੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਸਤਰ ਵੀ ਪਏ ਨੇ ਜਿਹੜੇ ਉਹਨਾਂ ਨੇ ਮੁਕਤਸਰ ਦੀ ਜੰਗ ਦੇ ਵਿੱਚ ਪਹਿਨੇ ਸੀਗੇ, ਤੇ ਹੋਰ ਵੀ ਇਤਿਹਾਸਕ ਚੀਜ਼ਾਂ ਨੇ ਗੁਰੂ ਸਾਹਿਬ ਦੀਆਂ, ਉਹ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਵਾਂਗੇ ਜੇ ਪੋਸੀਬਲ ਹੋਇਆ। ਤੇ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਡੀਓ ਦੇ ਉੱਪਰ। ਤੇ ਮਿਲਦੇ ਹਾਂ ਜੀ ਆਪਾਂ ਭਾਈ ਡੱਲਾ ਜੀ ਦੇ ਘਰੇ। ਤੇ ਲਓ ਜੀ, ਸੰਗਤ ਪ੍ਰਸ਼ਾਦਾ ਛਕ ਰਹੀ ਹੈ, ਆਪਾਂ ਵੀ ਪ੍ਰਸ਼ਾਦਾ ਛਕੀਏ ਤੇ ਫਿਰ ਪਾਈਏ ਚਾਲੇ। ਤੇ ਲਓ ਜੀ, ਭਾਈ ਡੱਲਾ ਜੀ ਦੇ ਘਰ ਨੂੰ ਚੱਲੇ ਆ ਤੇ ਉਸ ਤੋਂ ਬਾਅਦ ਆਪਣੇ ਚਾਲੇ ਪਾ ਦੇਣੇ ਆ ਪਿੰਡ ਨੂੰ। ਤੇ ਜੈਕਾਰਾ ਬੁਲਾ ਦਈਏ ਇੱਕ ਵਾਰ। ਦਰਸ਼ਨ ਬਹੁਤ ਵਧੀਆ ਹੋ ਗਏ ਆ ਪਰਮਾਤਮਾ ਦੇ, ਤਖਤ ਸਾਹਿਬ ਦੇ, ਬਹੁਤ ਆਨੰਦ ਆਇਆ ਇੱਥੇ। ਤੇ ਤੁਸੀਂ ਵੀ ਜ਼ਰੂਰ ਆਇਓ ਇੱਥੇ ਦਰਸ਼ਨ ਕਰਨ। ਬਹੁਤ ਹੀ ਰੂਹਾਨੀਅਤ ਭਰੀ ਇੱਥੇ ਜਿਹੜੀ ਮਤਲਬ ਕਿ ਦਿਲ ਲੱਗਦਾ ਇੱਥੇ। ਇਹ ਜਿਹੜੀ ਗੁਰਬਾਣੀ ਹੁੰਦੀ ਹੈ ਰੂਹਾਨੀਅਤ ਭਰੀ ਹੁੰਦੀ ਹੈ, ਬਹੁਤ ਖੁੱਲ੍ਹੇ ਦਰਸ਼ਨ ਦਿਦਾਰੇ ਹੁੰਦੇ ਆ। ਤੇ ਆਪਣੀ ਫੈਮਿਲੀ ਬੱਚਿਆਂ ਨਾਲ ਜ਼ਰੂਰ ਆਓ ਇੱਥੇ ਦਰਸ਼ਨ ਕਰਨ। ਤੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਹੁਣ ਚੱਲਦੇ ਆ ਜੀ ਭਾਈ ਡੱਲਾ ਜੀ ਦੇ ਘਰ ਤੇ ਉੱਥੇ ਹੀ ਤੁਹਾਨੂੰ ਦੱਸਾਂਗੇ ਜਾ ਕੇ ਹਿਸਟਰੀ ਸਾਰੀ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਇਹ ਐਂਟਰੀ ਗੇਟ ਆ, ਇਹ ਇੱਥੋਂ ਹੁੰਦੀ ਮੇਨ ਐਂਟਰੀ। ਰਸਤਾ ਪਤਾ ਨਹੀਂ ਕਿਉਂ ਕਲੋਜ਼ ਕੀਤਾ ਵਾ ਇਹਨਾਂ ਨੇ।
ਬਣ ਰਹੀ ਸੜਕ ਵਗੈਰਾ।
ਵਾਹਿਗੁਰੂ ਸੱਚਾ ਪਾਤਸ਼ਾਹ। ਬਹੁਤ ਸੋਹਣਾ ਗੇਟ ਬਣਾਇਆ ਵਾ।
ਉਧਰ ਵਾਲੀ ਸਾਈਡ।
ਕੋਈ ਚੱਕਰ ਨਹੀਂ।
ਤੇ ਲਓ ਜੀ, ਪਹੁੰਚ ਗਏ ਭਾਈ ਡੱਲਾ ਜੀ ਦੀ ਹਵੇਲੀ 'ਚ। ਤੇ ਭਾਈ ਡੱਲਾ ਜੀ ਜੋ ਸਨ, ਉਹ ਤਲਵੰਡੀ ਸਾਬੋ ਦੇ ਇੱਕ ਚੌਧਰੀ ਸਨ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਮੁਕਤਸਰ ਦੀ ਜੰਗ ਜਿੱਤ ਕੇ ਇੱਥੇ ਪਹੁੰਚੇ ਨੇ, ਤਾਂ ਡੱਲਾ ਜੀ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਗੁਰੂ ਜੀ ਅਤੇ ਸਿੱਖਾਂ ਦੀ ਬਹੁਤ ਸੇਵਾ ਕੀਤੀ। ਤੇ ਭਾਈ ਡੱਲਾ ਜੀ ਦੀ ਆਪਣੀ ਵੀ ਫੌਜ ਸੀ ਤੇ ਉਹਨਾਂ ਨੇ ਗੁਰੂ ਜੀ ਅੱਗੇ ਆਪਣੀ ਫੌਜ ਦੀ ਤਾਰੀਫ ਕੀਤੀ। ਤਾਂ ਗੁਰੂ ਜੀ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਭਾਈ ਡੱਲਾ ਜੀ ਨੂੰ ਆਪਣੇ ਸਿਪਾਹੀ ਅੱਗੇ ਲਿਆਉਣ ਲਈ ਕਿਹਾ, ਪਰ ਕੋਈ ਵੀ ਸਿਪਾਹੀ ਦਾ ਹੌਸਲਾ ਨਹੀਂ ਹੋਇਆ ਅੱਗੇ ਆਉਣ ਦਾ। ਤੇ ਗੁਰੂ ਜੀ ਨੇ ਆਪਣੇ ਜਿਹੜੀ ਸਿੱਖ ਫੌਜ ਦੇ ਸਿਪਾਹੀ ਸੀ, ਉਹਨਾਂ ਵਿੱਚ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਜੋ ਕਿ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਅੱਗੇ ਆਏ ਤੇ ਆਪਣਾ ਸਰੀਰ ਤੇ ਨਿਸ਼ਾਨਾ ਪਰਖਣ ਦੀ ਉਹਨਾਂ ਨੇ ਆਗਿਆ ਦਿੱਤੀ। ਤੇ ਸਿੰਘਾਂ ਦਾ ਇਹ ਪਿਆਰ ਦੇਖ ਕੇ ਭਾਈ ਡੱਲਾ ਜੀ ਗੁਰੂ ਸਾਹਿਬ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਵੀ ਗੁਰੂ ਸਾਹਿਬ ਤੋਂ ਪਰਿਵਾਰ ਦੇ ਸਮੇਤ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸਜ ਗਿਆ। ਤੇ ਅੱਜ ਵੀ ਭਾਈ ਡੱਲਾ ਜੀ ਦੇ ਪਰਿਵਾਰ ਦੇ ਕੋਲ ਗੁਰੂ ਸਾਹਿਬ ਦੇ ਕੁਝ ਵਸਤਰ ਜੋ ਉਹਨਾਂ ਨੇ ਮੁਕਤਸਰ ਦੀ ਜੰਗ ਦੇ ਵਿੱਚ ਪਹਿਨੇ ਸਨ, ਉਹ ਪਏ ਨੇ। ਤੇ ਤੁਸੀਂ ਇਸ ਘਰ ਦੇ ਵਿੱਚ ਜਾ ਕੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਦਰਸ਼ਨ ਕਰ ਸਕਦੇ ਹੋ। ਤੇ ਬਾਕੀ ਪੁੱਛਦੇ ਆ ਉਹਨਾਂ ਨੂੰ ਅੰਦਰ ਜਾ ਕੇ। ਤੇ ਜਿਹੜੀ ਇਹ ਹਵੇਲੀ ਹੈ ਜੀ, ਇਹ ਭਾਈ ਡੱਲਾ ਜੀ ਦੇ ਵੰਸ਼ ਦੇ ਵਿੱਚੋਂ ਹੈ, ਉਹਨਾਂ ਦੇ ਪਰਿਵਾਰਕ ਪ੍ਰਾਪਰਟੀ ਆ ਇਹ। ਤੇ ਉਹਨਾਂ ਨੇ ਮਨ੍ਹਾ ਕਰ ਦਿੱਤਾ ਹੈ ਤੇ ਇੱਥੇ ਸਖਤ ਸ਼ਬਦਾਂ ਦੇ ਵਿੱਚ ਵੀ ਲਿਖਿਆ ਹੋਇਆ, ਆਪਾਂ ਵੀਡੀਓ ਨਹੀਂ ਬਣਾ ਸਕਦੇ ਜੀ। ਤੇ ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਗੁਰੂ ਸਾਹਿਬ ਦੀਆਂ ਦਸਤਾਰਾਂ ਪਈਆਂ ਨੇ। ਇੱਕ ਵੱਡੀ ਦਸਤਾਰ ਹੈ, ਦੋ ਛੋਟੀਆਂ ਦਸਤਾਰਾਂ ਤੇ ਤੇਗਾ ਗੁਰੂ ਸਾਹਿਬ ਦਾ ਵੱਡਾ, ਜਿਹੜੀ ਕਿਰਪਾਨ ਹੁੰਦੀ ਆ, ਤੇ ਗੁਰੂ ਸਾਹਿਬ ਦੇ ਪਸੀਨੇ ਨਾਲ ਭਿੱਜੇ ਹੋਏ ਤੇ ਖੂਨ ਨਾਲ ਭਿੱਜੇ ਹੋਏ ਕੱਪੜੇ ਨੇ, ਜਿਹੜੇ ਮੁਕਤਸਰ ਦੀ ਜੰਗ ਦੇ ਵਿੱਚ ਕਿਹਨਾਂ ਨੇ ਰੱਖਿਆ ਸੀ ਸੀਸ? ਭਾਈ ਮਹਾਂ ਸਿੰਘ ਜੀ ਨੇ ਸਿਰ ਰੱਖ ਕੇ ਜਿਹੜਾ ਬੇਦਾਵਾ ਪਾੜਿਆ ਸੀਗਾ ਗੁਰੂ ਸਾਹਿਬ ਦੇ ਗੋਡੇ ਦੇ ਉੱਪਰ, ਉਹ ਪਜਾਮਾ ਵੀ ਇੱਥੇ ਪਿਆ ਏ। ਹੋਰ ਵੀ ਕਈ ਵਸਤਰ ਨੇ ਇੱਥੇ। ਤੇ ਬਿਲਕੁਲ ਛੋਟਾ ਗੁਰੂ ਗ੍ਰੰਥ ਸਾਹਿਬ ਹੈ ਤੇ ਉਹਦੇ 'ਚ 1430 ਪੰਨੇ ਸੇਮ ਜਿਹੜੀ ਬਾਣੀ ਵੱਡੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉਹੀ ਦਰਜ ਹੈ ਉਹਦੇ ਵਿੱਚ, ਬਿਲਕੁਲ ਸੇਮ ਹੀ। ਤੇ ਇੱਕ ਹੁਕਮਨਾਮਾ ਸਾਹਿਬ ਹੈ, ਉਹਨਾਂ ਦਾ ਮੋਹਰ ਲੱਗੀ ਹੋਈ ਇੱਥੇ ਪਿਆ, ਜਿਨ੍ਹਾਂ ਕਰਕੇ ਮਤਲਬ ਉਸ ਹੁਕਮ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਥੇ ਜਿਹੜਾ ਇਹ ਪੰਜਵਾਂ ਤਖਤ ਹੈ ਇਹ ਦਮਦਮਾ ਸਾਹਿਬ। ਤੇ ਉਹਦੇ ਵਿੱਚ ਹੋਰ ਵੀ ਜਿਹੜੇ ਦੂਸਰੇ ਤਖਤ ਹੈ, ਉਹਨਾਂ ਦਾ ਵੀ ਜ਼ਿਕਰ ਹੈ। ਤੇ ਇਸ ਤਰ੍ਹਾਂ ਕਰਕੇ ਇਹ ਭਾਈ ਡੱਲਾ ਜੀ ਦਾ।
ਸੱਚ ਸਬਰ ਵਿਚਾਰ ਦਾ ਵਾ, ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ। ਤੇ ਇਹ ਸੀਗੀ ਹਵੇਲੀ ਭਾਈ ਡੱਲਾ ਜੀ ਦੀ। ਇਤਿਹਾਸ ਵੀ ਆਪਾਂ ਨੂੰ ਜਿੰਨਾ ਕੁ ਪਤਾ ਸੀਗਾ, ਇੱਥੇ ਪੁੱਛਿਆ ਹੈ ਕਿਸੇ ਨੂੰ ਤੇ ਉਹਨਾਂ ਆਪਾਂ ਨੇ ਦੱਸਤਾ। ਬਾਕੀ ਇਹਨਾਂ ਦੀਆਂ ਸਾਖੀਆਂ ਵੀ ਹੈਗੀਆਂ ਹੈ ਭਾਈ ਡੱਲਾ ਜੀ ਦੀਆਂ। ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਪੁੱਛਿਆ ਏ, ਜਿਨ੍ਹਾਂ ਨੇ ਸ਼ਸਤਰ ਵਗੈਰਾ ਦਿਖਾਏ ਆ। ਤੇ ਇੱਥੇ ਤਖਤ ਦੇ ਉੱਪਰ ਜਦੋਂ ਉੱਥੇ ਵੀ ਉਹਨਾਂ ਦਾ ਜਿਹੜੀ ਸਾਖੀ ਚੱਲਦੀ ਹੈ, ਉੱਥੇ ਗੁਰਬਾਣੀ ਦੇ ਵਿੱਚ ਵੀ ਦੱਸਦੇ ਨੇ ਉਹ, ਜਦੋਂ ਗੁਰਬਾਣੀ ਟਾਈਮ ਜਾਂ ਵਿਆਖਿਆ ਕਥਾ ਹੁੰਦੀ ਹੈ, ਉੱਥੇ ਵੀ ਉਹਨਾਂ ਦੇ ਬਾਰੇ ਪੂਰਾ ਦੱਸਦੇ ਨੇ। ਤੇ ਚੱਲਦੇ ਆ ਜੀ ਹੁਣ। ਇਹ ਜਿਹੜੀ ਹਵੇਲੀ ਆ, ਇਹ ਇੱਥੋਂ ਗੁਰਦੁਆਰਾ ਸਾਹਿਬ ਤੋਂ ਕਿਲੋਮੀਟਰ ਹੈ, ਬਿਲਕੁਲ ਨਾਲ ਹੀ ਹੈ, ਜ਼ਿਆਦਾ ਦੂਰ ਨਹੀਂ ਹੈਗੀ, 1 ਕਿਲੋਮੀਟਰ ਪੈਂਦੀ ਹੈ। ਜ਼ਰੂਰ ਦਰਸ਼ਨ ਕਰੋ ਇੱਥੇ ਵੀ। ਗੁਰੂ ਸਾਹਿਬ ਦੇ ਸ਼ਸਤਰ ਵਗੈਰਾ ਸਾਰਾ ਕੁਝ ਪਿਆ ਇੱਥੇ। ਤੇ ਇਹ ਜੀ ਜ਼ਿਲ੍ਹਾ ਮਾਨਸਾ। ਝੋਨਾ ਝੋਨਾ ਲੱਗਿਆ ਵਾ ਚੰਗਾ, ਇੱਧਰ ਵੀ ਹਰਿਆਲੀ ਆ ਪੂਰੀ, ਪੱਧਰਾ ਏਰੀਆ ਸਾਰਾ ਹੀ। ਝੋਨਾ ਲੱਗ ਰਿਹਾ ਪੂਰਾ।
ਕਿੰਨੀ ਲੇਬਰ ਲੱਗੀ?
ਧਾਨ ਨਾਲ ਇਹ ਸਾਰੇ ਇੱਧਰ ਧਾਨ ਹੀ ਲਾਉਂਦੇ ਮੈਨੂੰ ਲੱਗਦਾ, ਸਬਜ਼ੀ ਸੁਬਜ਼ੀ ਘੱਟੇ ਦਾ। ਤੇ ਰੋਡ ਤੇ ਕਿੱਕਰਾਂ ਜਿਹੀਆਂ ਬਹੁਤ ਖੜੀਆਂ ਇੱਧਰ। ਚਲੋ ਜੀ, ਡਰਾਈਵਰ ਚੇਂਜ ਕੀਤਾ ਗੱਡੀ ਦਾ, ਗੁਰਤੇਜਵੀਰ ਸਿੰਘ ਚਲਾਊਗਾ ਹੁਣ ਗੱਡੀ। ਚਲੋ ਜੀ। ਤੇ ਡਰਾਈਵਰ ਚੇਂਜ ਕਰਤਾ ਗੱਡੀ ਦਾ, ਗੁਰਤੇਜਵੀਰ ਸਿੰਘ ਚਲਾ ਰਿਹਾ ਗੱਡੀ ਹੁਣ। ਤੇ ਇਹ ਮੂਸੇ ਵਾਲੇ ਦੇ ਪਿੰਡ ਆਉਣੇ ਵਾਲਾ ਹੁਣ, ਮੂਸੇ ਵਾਲੇ ਦਾ ਪਿੰਡ, ਤੇ ਉਹਦੇ ਲਾਗੇ ਹੀ ਹੈ ਮੂਸੇ ਵਾਲੇ ਦੇ ਪਿੰਡ ਦੇ। ਦੇਖ ਸਕਦੇ ਤੁਸੀਂ ਕਿੰਨੀ ਉਪਜਾਊ ਜਗ੍ਹਾ ਇਹ। ਪਾਣੀ ਵੀ ਖੁੱਲ੍ਹਾ ਇੱਥੇ, ਮੋਟਰਾਂ ਮੂਟਰਾਂ ਚੱਲ ਰਹੀਆਂ ਤੇ ਝੋਨਾ ਲੱਗਿਆ ਵਾ ਚਾਰੇ ਪਾਸੇ। ਮੇਰੇ ਖਿਆਲ ਮੂਸਾ ਪਿੰਡ ਨਹੀਂ ਦਾ? ਨਹੀਂ, ਮੂਸਾ ਨਹੀਂ ਦਾ, ਅੱਗੇ ਆਉਣਾ ਮੂਸਾ ਪਿੰਡ ਫੇਰ ਦੁਬਾਰਾ। ਕੱਲ੍ਹ ਤੁਹਾਨੂੰ ਵੀਡੀਓ 'ਚ ਵੀ ਦਿਖਾਇਆ ਮੈਂ, ਮੂਸੇ ਦੀ ਹਵੇਲੀ ਦਿਖਾਈ ਤੀ ਸਿੱਧੂ ਮੂਸੇ ਵਾਲੇ ਦੀ। ਤੇ ਸਾਰਾ ਏਰੀਆ ਉਹੀ ਹੈ ਜੀ।
ਤੇ ਪਿੰਡ ਮੂਸਾ ਪਹੁੰਚ ਗਏ ਆਪਾਂ, ਸਿੱਧੂ ਦੇ ਪਿੰਡ ਪਹੁੰਚ ਗਏ ਫੇਰ ਦੁਬਾਰਾ। ਇਸੇ ਰਸਤੇ ਕੱਲ੍ਹ ਗਏ ਸੀਗੇ ਆਪਾਂ, ਵੀਡੀਓ ਪਾਈ ਸੀ ਤੁਹਾਨੂੰ। ਤੇ ਉਹ ਪਰੇ ਸਾਹਮਣੇ ਹਵੇਲੀ ਆ ਉਹਦੀ। ਇਹ ਸੀਗਾ ਮੂਸਾ ਪਿੰਡ। ਨਾਭਾ, ਨਾਭਾ ਰੋਡ, ਨਾਭਾ ਆ ਗਿਆ ਸ਼ਹਿਰ, ਡਿਸਟ੍ਰਿਕਟ। ਇਹ ਡਿਸਟ੍ਰਿਕਟ ਆ ਕਿ ਉਹ ਤਹਿਸੀਲ ਆ?
ਤਹਿਸੀਲ ਆ ਬੰਦਾ।
Continue on Nabha Road for 6 kilometers.
Jassa Singh Ramgarhia.
Continue on Sirhind, Morinda Road for 21 kilometers.
ਤੇ ਲਓ ਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ। ਤੇ ਇੱਥੇ ਕਾਰਾਂ ਦਾ ਰਸ਼ ਪਿਆ ਹੋਇਆ, ਇੱਥੇ ਤਾਂ ਜਗ੍ਹਾ ਵੀ ਹੈ ਨਹੀਂ ਪਾਰਕਿੰਗ ਗੱਡੀ ਲਾਉਣ ਨੂੰ, ਚਾਰੇ ਪਾਸੇ ਪਾਰਕਿੰਗ ਫੁੱਲ ਹੈ। ਇੱਥੇ ਵੀ ਕਰਾਉਂਦੇ ਆ ਦਰਸ਼ਨ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ। ਵਾਹਿਗੁਰੂ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਸੰਗਤਾਂ ਬਹੁਤ ਆਈਆਂ ਹੋਈਆਂ ਅੱਜ।
ਨਾ ਨਾ।
ਬਹੁਤ ਜ਼ਿਆਦਾ ਸੰਗਤ ਅੱਜ, ਭੀੜ, ਰਸ਼ ਬਹੁਤ ਜ਼ਿਆਦਾ।
ਅਰੇ ਉੱਥੇ ਮੱਥਾ ਟੇਕਣਾ ਪੈਣਾ ਤਾਂ।
ਬਾਬੂ।
ਬਹੁਤ ਜ਼ਿਆਦਾ ਰਸ਼ ਹੈ। ਸੰਗਤਾਂ ਦਾ ਇਕੱਠ ਹੋਇਆ ਹੋਇਆ ਇਕੱਠ।